ਇੱਕ ਨਾ ਬਹੁਤ ਸੋਹਣੀ ਸੋਹਣੀ ਨਾ ਲਾਈਨ ਪੜ੍ਹੀ ਸੀ ਮੈਂ, ਇੱਕ ਬਹੁਤ ਸੋਹਣੀ ਲਾਈਨ ਪੜ੍ਹੀ, ਉੱਤੇ ਲਿਖਿਆ ਹੋਇਆ ਸੀ ਕਿ ਕਿਸੇ ਅੰਗਰੇਜ਼ ਨੇ ਪੁੱਛਿਆ ਕਿਸੇ ਅੰਗਰੇਜ਼ ਨੇ ਪੁੱਛਿਆ ਕਿ ਤਾਜ ਮਹਿਲ ਵਿੱਚ ਅਤੇ ਦਰਬਾਰ ਸਾਹਿਬ ਵਿੱਚ ਕੀ ਫਰਕ ਆ? ਤਾਜ ਮਹਿਲ ਵਿੱਚ ਅਤੇ ਦਰਬਾਰ ਸਾਹਿਬ ਵਿੱਚ ਕੀ ਫਰਕ ਆ? ਅਤੇ ਫਿਰ ਉੱਥੇ ਲਿਖਿਆ ਹੋਇਆ ਸੀ ਕਿ ਭਾਈ ਵੀਰ ਸਿੰਘ ਨੇ ਕਿਹਾ ਕਿ ਤਾਜ ਮਹਿਲ ਵਿੱਚ ਮੌਤਾਂ ਦਾ ਸੰਕਾਟਾ ਗੂੰਜਦਾ। ਤਾਜ ਮਹਿਲ ਵਿੱਚ ਮੌਤਾਂ ਦਾ ਸੰਕਾਟਾ ਗੂੰਜਦਾ ਅਤੇ ਦਰਬਾਰ ਸਾਹਿਬ ਵਿੱਚ ਮੁਰਦਿਆਂ ਨੂੰ ਵੀ ਜ਼ਿੰਦਗੀ ਮਿਲਦੀ ਹੈ। ਦਰਬਾਰ ਸਾਹਿਬ ਵਿੱਚ ਮੁਰਦਿਆਂ ਨੂੰ ਵੀ ਜ਼ਿੰਦਗੀ ਮਿਲਦੀ ਹੈ। ਸਹੀ ਗੱਲ ਹੈ, ਦਰਬਾਰ ਸਾਹਿਬ ਵਿੱਚ ਮੁਰਦਿਆਂ ਨੂੰ ਵੀ ਜ਼ਿੰਦਗੀ ਮਿਲਦੀ ਏ, ਅੰਨ੍ਹਿਆਂ ਨੂੰ ਵੀ ਅੱਖਾਂ ਮਿਲਦੀਆਂ ਨੇ ਅਤੇ ਜਿਨ੍ਹਾਂ ਦੀਆਂ ਲੱਤਾਂ ਨਹੀਂ ਚੱਲਦੀਆਂ ਉਹਨਾਂ ਨੂੰ ਵੀ ਲੱਤਾਂ ਮਿਲਦੀਆਂ ਨੇ ਅਤੇ ਬੰਦੇ ਨੂੰ ਜ਼ਿੰਦਗੀ ਮਿਲਦੀ ਹੈ, ਇੱਕ ਕਿਸਮ ਦੀ ਪੂਰੀ ਜ਼ਿੰਦਗੀ ਮਿਲਦੀ ਹੈ। ਕੋਈ ਵੀ ਵੱਡੀ ਤੋਂ ਵੱਡੀ ਪ੍ਰੋਬਲਮ ਹੋਵੇ, ਵੱਡੀ ਤੋਂ ਵੱਡੀ ਬਿਮਾਰੀ ਹੋਵੇ, ਵਾਹਿਗੁਰੂ ਅੱਗੇ ਹਾਰ ਜਾਂਦੀ ਹੈ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।